ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਖੇਤ ਚੱਲੇ ਆ। ਖੇਤ ਹੁਣ ਮੌਸਮ ਜਿਹਾ ਖਰਾਬ ਵੀ ਹੋ ਰਿਹਾ ਕੁਛ। ਮੈਂ ਤਿੰਨ ਕੁ ਕਿੱਲਿਆਂ 'ਚ ਹਲ ਪਹਿਲਾਂ ਕੱਢਤੇ ਸੀਗੇ, ਲੇਜ਼ਰ ਕਰਾ ਮਾਰਿਆ ਸੀਗਾ ਅਸਲ 'ਚ। ਲੇਜ਼ਰ ਕਰਾ ਤੋਂ ਬਾਅਦ ਖੇਤ ਹੋ ਗਏ ਟਾਇਟ ਤੇ ਹਲ ਇਦਾਂ ਲੱਗੇ ਨਹੀਂ, ਰੌਣੀ ਕਰੀ ਸੀਗੀ ਖੇਤਾਂ ਦੀ ਪਾਣੀ ਛੱਡ ਕੇ। ਤਿੰਨ ਕਿੱਲਿਆਂ 'ਚ ਹਲ ਮਾਰਤੇ ਤੇ ਐਂ ਸੀਗਾ ਜੇ ਮੀਂਹ ਪਿਆ, ਕੱਲ੍ਹ ਪਰਸੋਂ ਪਿਆ ਵੀ ਆ, ਵੀ ਫਿਰ ਉਹਦੇ ਨਾਲ ਐਂ ਹਲ ਆਪਣੇ ਚੱਲਣੇ ਵੀ ਨਹੀਂ ਤੇ ਬੜਾ ਟਰੈਕਟਰ ਸੀ, ਬਾੜਨਾ ਕੋਈ ਨਹੀਂ ਕੱਦੂ 'ਚ। ਬਾਕੀ ਪਤਾ ਨਹੀਂ, ਡੈਡੀ ਕਹੀ ਜਾਂਦੇ ਨੇ ਵੀ ਇਹਨੂੰ ਚਲਾ ਲਓ, ਤਾਂ ਕਰਕੇ ਹੁਣ ਮੈਂ ਫੇਰ ਹਲ ਮਾਰਨ ਚੱਲਿਆ। ਜਿਹੜੇ ਆਪਾਂ ਪੰਜ ਕੁ ਕਿੱਲੇ ਲਾਉਣੇ ਨੇ ਪਹਿਲਾਂ ਜੀਰੀ ਦੇ, ਵੀ ਹਲ ਉਹਨਾਂ ਵਿੱਚ ਕੱਢੇ ਜਾਣ ਫਾਇਦਾ। ਬਾਕੀ ਸਾਰੇ ਖੇਤ ਰੌਣੀ ਕਰੇ ਵੇ ਨੇ, ਬਾਕੀਆਂ ਦੇ ਤਾਂ ਫੇਰ ਵੀ ਵੱਜ ਜਾਣਗੇ, ਵੀ ਉਹਨਾਂ 'ਚ ਪਹਿਲਾਂ ਮਾਰਦੇ, ਨਹੀਂ ਫਿਰ ਕੱਦੂ 'ਚ ਤੁਰਨਾ ਨਹੀਂ ਹੈਗਾ ਫੋੜਨੇ। ਖੇਤ ਟਾਈਟ ਨੇ ਕਿਉਂਕਿ ਉਹ ਬਾਹਲੇ ਉੱਤੋਂ ਗਿੱਲੇ ਹੋ ਜਾਣਗੇ, ਪਹਿਲਾਂ ਹੀ ਗਿੱਲੇ ਨੇ ਥੋੜ੍ਹੇ ਥੋੜ੍ਹੇ ਗਿੱਲੇ ਗਿੱਲੇ ਚ। ਆ ਦੇਖੋ, ਪਹਿਲਾਂ ਮੈਂ ਵੀ ਗਾਰਾ ਪਿਆ ਟਰੈਕਟਰ ਤੇ ਪਿਆ, ਇਦਾਂ ਹੀ ਮਾਰਤਾ ਸੀਗਾ। ਥੈਲੇ ਕੱਢੇ ਵੀ ਨੇ ਨੱਕਿਆਂ ਨੁੱਕਿਆਂ ਵਾਸਤੇ, ਕਰਾਵਾਂ ਸੈਟਿੰਗ ਜਾ ਕੇ ਚਾਚੇ ਨਾਲ। ਹਲ ਆਪਣੇ ਵਾਲੇ ਨਿੰਮੇ ਕੋਲ ਨੇ, ਮੈਂ ਜਗਦੀਪ ਬਾਈ ਵਾਲੇ ਮੰਗਾਏ ਨੇ। ਬਾਈ ਨੇ ਲੈ ਕੇ ਜਾਣੀ ਆ ਆਪਣੀ ਕੱਦੂ ਵਾਲੀ ਹੈਰੋਂ। ਮੈਂ ਵੀ ਤੂੰ ਮੈਨੂੰ ਹਲ ਦੇ ਕੇ ਜਾ, ਹੈਰੋਂ ਦੇ ਜਾ, ਲੈ ਜਾ ਇੱਥੋਂ ਘਰ ਤੋਂ। ਹੈਰੋਂ ਵੀ ਸੱਚ ਨੀਮੇ ਕੋਲ ਹੀ ਆ, ਘਰੇ ਕਿੱਥੇ ਆ? ਹੈਰੋਂ ਨਿੰਮੇ ਤੋਂ ਪਾਉਣੀ ਆ ਤੇ ਸ਼ਾਮ ਨੂੰ ਫੇਰ ਲੈ ਲਾਂਗੇ। ਸ਼ਾਮ ਨੂੰ ਅੱਜ ਪਾਣੀ ਛੱਡ ਦੇਣਾ ਖੇਤਾਂ 'ਚ। ਕੱਦੂ ਕੱਦੂ ਕਰੀਏ ਆਪਾਂ ਵੀ, ਸ਼ੁਰੂਆਤ ਕਰੀਏ ਜੀਰੀ ਦੀ। ਹਲੇ ਤੱਕ ਕੋਈ ਡੱਕਾ ਲਾਇਆ ਨਹੀਂ ਹੈਗਾ, ਅੱਜ ਪਾਣੀ ਛੱਡਣਾ। ਜਾ ਕੇ ਖੇਤ ਹੁਣ ਦੇਖਦਾ ਬਾਈ ਆ ਜੇ, ਹਲ ਹੁਲ ਜੋੜ ਕੇ ਫਿਰ ਚੱਲਦਾ। ਮੈਂ ਪਹੁੰਚ ਗਿਆ ਨਿੰਮੇ ਦੇ ਘਰੇ ਬਾਈ ਦੇ, ਤੇ ਜਗਦੀਪ ਵੀਰਾ ਕਹਿੰਦਾ, ਦੀਪ ਕਹਿੰਦਾ ਬਈ ਨਿੰਮੇ ਦੀ ਚੱਲ, ਉੱਥੇ ਹੀ ਹੈਰੋਂ ਜੜਵਾਉਣੀ ਆ। ਪੂਰੀ ਆਪਾਂ ਹਲ ਲੈ ਲੈਣਾ ਬਾਈ ਤੋਂ, ਇੱਥੋਂ ਹੈਰੋਂ ਜੜਵਾ ਦਾਂਗੇ ਉਹਨੂੰ। ਫਿਰ ਜਾ ਕੇ ਖੇਤ ਦਿਖਾਉਣਾ ਤੁਹਾਨੂੰ ਕਿਵੇਂ ਦਾ ਮਾਹੌਲ ਆ। ਜਗਦੀਪ ਵੀਰੇ ਨੂੰ ਜੜਾਤੀ ਹੈਰੋ ਤੇ ਮੈਂ ਜੋੜ ਲਏ ਹਲ। ਬਾਈ ਨੂੰ ਕਹਿਤਾ ਵੀ ਸ਼ਾਮ ਨੂੰ ਭਾਈ ਲੋੜ ਆਪਾਂ ਨੂੰ ਹੈਰੋਂ ਦੀ, ਕੱਦੂ ਕਰਨਾ, ਪਾਣੀ ਛੱਡਣਾ ਕਿਉਂਕਿ ਅੱਜ। ਬਾਕੀ ਹੁਣ ਚੱਲਦੇ ਆ ਖੇਤ, ਖੇਤ ਦਾ ਮਾਹੌਲ ਦੇਖਦੇ ਆ ਜਾ ਕੇ ਕੀ ਆ। ਬਾਈ ਨੇ ਬੂਫਰ ਵਾਫਰ ਲਾ ਰੱਖਿਆ, ਪਹਿਲਾਂ ਆਪਣੇ ਫੋਟੋ ਤੇ ਵੀ ਲੱਗਿਆ ਸੀ। ਚਲੋ ਚੱਲੀਏ ਖੇਤ ਹੁਣ। ਮੋਟਰ ਤੇ ਮੈਂ ਪਹੁੰਚ ਗਿਆ, ਸਾਰੇ ਇੱਧਰ ਲੇਜ਼ਰ ਕਰੇ ਪਏ ਨੇ ਖੇਤ। ਉਹ ਪਰਲਾ ਅਮਨ ਦੇ ਮੂਹਰੇ ਵਾਲਾ ਡੇਢ ਕਿੱਲਾ, ਉਹਦੇ ਚ ਹਲ ਮਾਰ ਦਾਂਗੇ। ਉੱਧਰ ਤਿੰਨ ਕਿੱਲਿਆਂ ਚ ਮਾਰੇ ਹੋਏ ਸੜਕ ਵਾਲੀ ਸਾਈਡ ਸਾਰੇ। ਉਹ ਆਪਣੇ ਉੱਧਰ ਮੈਂ ਕੱਲ ਪਰਸੋਂ ਰਾਤ ਮਾਰ ਗਿਆ ਤਾ। ਆਹ ਗਿੱਲਾ ਹਲੇ ਟਾਹਲੀ ਵਾਲਾ ਖੇਤ, ਉਰੇ ਟਾਹਲੀ ਖੜੀ ਹੁੰਦੀ ਸੀ, ਇਹਨੂੰ ਟਾਹਲੀ ਵਾਲਾ ਹੀ ਕਹਿੰਦੇ ਆ। ਇੱਧਰ ਲੇਬਰ ਆਪਣੀ ਮੋਟਰ ਤੇ ਹੀ ਬੈਠੀ ਆ ਐਤਕੀ। ਇਹ ਬੰਦੇ ਸਾਰੇ ਉਹ ਨੇ ਜਿਹੜੇ ਆਪਣੀ ਤੂੜੀ ਚ ਵੀ ਆਏ ਹੋਏ ਸੀਗੇ, ਉਹੀ ਹੁਣ ਹੁਣ ਮੈਨੂੰ ਫੇਰ ਪੁੱਛ ਰਹੇ ਬਣਾਉਂਦੇ ਬਣਾਉਂਦੇ, ਸਰਦਾਰ ਜੀ ਕਹਿੰਦੇ ਤੂੜੀ ਚ ਕਿੰਨੇ ਬੰਦੇ ਆਈ? ਮੈਂ ਹਲੇ ਜੀਰੀ ਦਾ ਤਾਂ ਨਿਬੇੜ ਦੋ, ਤੂੜੀ ਵਾਲਾ ਫੇਰ ਦੱਸ ਦਾਂਗੇ।
ਰੌਣਕਾਂ ਲਾਈਆਂ ਪਈਆਂ ਬਾਈਆਂ ਨੇ। ਬਾਕੀ ਥੋੜ੍ਹੇ ਜਿਹੇ ਜਿਹੜੇ ਨੱਕਿਆਂ ਵਾਲੇ ਥੈਲੇ ਭਰ ਕੇ ਆਟੋਮੈਟਿਕ ਲਾ ਦੇਣਾ ਮੋਟਰਾਂ ਤੇ, ਜਦ ਲਾਈਟ ਆਊਗੀ ਕੰਮ ਚੱਲ ਜੂ ਆਪਣਾ। ਉਧਰ ਪਾਣੀ ਚੱਲਦਾ ਹੋਵੇ, ਲਾਈਟ ਦਾ ਕੋਈ ਇਤਬਾਰ ਨਹੀਂ। ਪਰਲਾ ਫੀਡਰ ਚੱਲ ਰਿਹਾ, ਇੱਧਰ ਵੀ ਮਿੰਟ 'ਚ ਆਉਣੀ ਇੱਕ ਵਜੇ ਆ, ਪਹਿਲਾਂ ਵੀ ਆ ਸਕਦੀ ਆ, ਕਈ ਵਾਰ ਆ ਜਾਂਦੀ ਆ ਆਪਣੇ ਵਾਲੀ ਇੱਧਰ ਲਾਈਨ। ਆਹ ਦੇਖੋ, ਤੁਹਾਨੂੰ ਦਿਖਾਵਾਂ ਅੰਦਰ ਲੇਬਰ ਨੇ ਕੀ ਕਰਿਆ, ਕੱਪੜੇ ਲੀੜੇ ਉਹਨਾਂ ਦੇ। ਰੌਣਕਾਂ ਲਾ ਰੱਖੀਆਂ ਨੇ ਕੋਠੇ 'ਚ। ਬਾਈਆਂ ਦਾ ਰਾਸ਼ਨ ਪਿਆ ਇੱਧਰ, ਸਿਲੰਡਰ ਭੱਠੀ ਵੀ ਦਿੱਤੀ ਵੀ ਆਪਾਂ ਐਮਰਜੈਂਸੀ। ਪਰ ਮੀਂਹ ਕਣੀ ਹੋ ਜਾਂਦਾ ਜਾਂ ਹਨੇਰੀ ਆ ਗਈ ਸੀ ਇੱਕ ਦਿਨ ਜਿਵੇਂ, ਉਦਣ ਫਿਰ ਇਹਨਾਂ ਨੇ ਭੱਠੀ ਤੇ ਹੀ ਬਣਾਈ ਆ ਰੋਟੀ ਅੰਦਰ। ਐਮਰਜੈਂਸੀ ਵਾਸਤੇ ਸਿਲੰਡਰ ਦੇ ਰੱਖਿਆ ਇਹਨਾਂ ਨੇ, ਜਦ ਮਰਜ਼ੀ ਚਲਾਓ, ਕੋਈ ਦਿੱਕਤ ਨਹੀਂ। ਬੈਟਰੀ ਵਾਲਾ ਬੱਲਬ ਚੱਲਦਾ ਹੀ ਛੱਡ ਰੱਖਿਆ ਬੇਲੀਆਂ ਨੇ। ਲਾਈਟ ਆਊਗੀ ਫੇਰ ਚਾਰਜ ਹੋਊਗਾ, ਹੁਣ ਡਾਊਨ ਹੋ ਰਿਹਾ ਉਹ ਇੱਦਾਂ ਹੀ। ਚਲੋ ਹੁਣ ਮੈਂ ਥੈਲੇ ਥੁੱਲੇ ਭਰਾਂ ਫੂਸ ਦਾ ਉੱਥੋਂ ਲੈ ਕੇ ਉਰੇ ਤੱਕ। ਆਹ ਦੇ ਇੱਧਰ ਫੂਸ ਆਹ ਇਕੱਠਾ ਕਰਕੇ ਥੈਲਾ ਭਰ ਲਿਆ, ਉਹਦੇ 'ਚ ਥੋੜ੍ਹੀ ਮਿੱਟੀ ਪਾਵਾਂਗੇ। ਇੱਧਰ ਆ ਸਾਰੇ ਲੇਜ਼ਰ ਨੇ ਖੇਤ ਜੇ ਥੋੜ੍ਹੀ ਮਿੱਟੀ ਦੋਏ ਥੈਲਿਆਂ 'ਚ ਥੋੜ੍ਹਾ ਥੋੜ੍ਹਾ ਨਾਲ ਫੂਸ ਚੱਕਣੇ ਬਹੁਤ ਸੌਖੇ ਰਹਿੰਦੇ ਨੇ ਬਾਈ ਥੈਲੇ, ਨਹੀਂ ਫਿਰ ਮਿੱਟੀ ਦੇ ਭਰੇ ਵੇ ਜੇ ਕੱਲੀ ਮਿੱਟੀ ਭਰਦੇ ਬਹੁਤ ਭਾਰੀ ਹੋ ਜਾਂਦੇ ਨੇ ਜ਼ਿਆਦੇ। ਇਹ ਸਕੀਮ ਬਹੁਤ ਵਧੀਆ, ਨਾਲ ਥੋੜ੍ਹਾ ਥੋੜ੍ਹਾ ਫੂਸ, ਜ਼ਿਆਦਾ ਫੂਸ ਹੀ ਰੱਖਣਾ, ਥੋੜ੍ਹੀ ਮਿੱਟੀ ਪਾਉਣੀ ਆਪਾਂ ਬਸ। ਬਹੁਤ ਸੌਖਾ ਕੰਮ ਰਹਿੰਦਾ ਇਹਦੇ ਨਾਲ, ਥੈਲਾ ਮਿੰਟ 'ਚ ਚੱਕਿਆ ਜਾਂਦਾ। ਮੈਂ ਭਰਤੇ, ਹੁਣ ਮਾਰਦੇ ਹਾਂ ਡੇਢ ਕਿੱਲੇ 'ਚ ਹਲ। ਮੋਟਰਾਂ ਦਾ ਆਟੋਮੈਟਿਕ ਲਾ ਤੇ, ਲਾਈਨ ਫਾਲਟੀ ਹੋਈ ਵੀ ਆ, ਜਦ ਚੱਲੂਗੀ ਚੱਲ ਜੂਗੀ। ਇੰਨੇ ਹੌਲੀ ਹੌਲੀ ਹਲ ਕੱਢਦਾ। ਇੱਧਰ ਵੀ ਰੱਖਤਾ ਥੈਲਾ, ਉੱਧਰ ਨੂੰ ਪਾਣੀ ਮਾੜਾ ਮੋਟਾ ਸਿੰਮਦਾ ਵਾ। ਉੱਥੇ ਦੋ ਭਰਤੇ, ਇੱਧਰ ਇੱਕ ਭਰਿਆ। ਬਾਕੀ ਬਾਅਦ ਚ ਦੇਖਦਾ ਛਾਣਾ ਛੂਣਾ ਮਾਰਨਾ, ਹਲ ਮਾਰ ਕੇ ਮਾਰੂੰਗਾ। ਹੁਣ ਇਹਨੇ ਹਲ ਮਾਰਦੇ ਆ। ਲਾਈਟ ਨੂੰ ਉਡੀਕ ਰਿਹਾ ਤਾਂ ਮੈਂ ਬੈਠਾ, ਸਵਾ ਇੱਕ ਡੇਢ ਹੋ ਚੱਲਿਆ, ਇੱਕ ਵਜੇ ਆਉਣੀ ਸੀ ਬਾਰੀ, ਲਾਈਟ ਹੋਈ ਵੀ ਫਾਲਟ ਕਿਤੇ। ਹੁਣ ਚੱਲੀਏ ਘਰੇ, ਰੋਟੀ ਰੂਟੀ ਲਾ ਦੀ, ਬਈਆਂ ਦਾ ਸਮਾਨ ਪਿਆ। ਮੋਟਰਾਂ ਆਪਣੀਆਂ ਦੋਏ ਚੱਲ ਰਹੀਆਂ ਨੇ, ਡੇਢ ਕਿੱਲਾ ਭਰ ਗਿਆ, ਥੋੜ੍ਹੀ ਕਸਰ ਆ, ਭਰ ਜਾਣਾ ਅੱਧੇ ਘੰਟੇ 'ਚ। ਅੱਗੇ ਛੱਡ ਦੇਣਾ ਫਿਰ ਟਰੈਕਟਰਾਂ, ਡੈਡੀ ਨੂੰ ਕਹਿ ਤਾ ਲੈ ਆਉਣਗੇ, ਫਿਰ ਕਰਦੇ ਹਾਂ ਕੱਦੂ। ਹੁਣ ਮੈਂ ਕਰਦਾ ਥੋੜ੍ਹੀ ਜਿਹੀ ਰਾਉਂਡ ਅਪ ਆਲੇ ਦੁਆਲੇ ਵੱਟਾਂ ਮੁੱਟਾਂ ਤੇ। ਡੈਡੀ ਆ ਗਏ ਤੇ ਮੇਰੇ ਕੋਲ ਟਰੈਕਟਰ ਛੱਡ ਗਏ, ਕਿਉਂਕਿ ਉਹ ਖੇਤ ਆਪਣਾ ਭਰਿਆ ਵਾ ਡੇਢ ਕਿੱਲਾ, ਉਹ ਕੱਦੂ ਕਰਨਾ। ਬੜੀ ਹਿੱਲ ਰਹੀ ਆ ਛਤਰੀ, ਤਕੜ ਤਕੜ ਕਰ ਰਹੀ ਆ, ਪਤਾ ਨਹੀਂ ਕਾਹਤੇ। ਆਪਣੀ ਲਿਆਂਦੀ ਆਪਾਂ ਹੈਰੋ, ਤੇ ਹੁਣ ਮੈਂ ਪਹਿਲਾਂ ਜਾਣਾ ਉੱਥੇ ਅਮਨ ਵੀਰੇ ਕੋਲੇ, ਬਾਈ ਨੇ ਟਰੈਕਟਰ ਫਸਾ ਲਿਆ ਉੱਥੇ ਪਰਾਂ ਨੂੰ ਦੜੀ ਜੀ, ਇਹਨਾਂ ਨੇ ਹੁਣ ਪੱਧਰ ਜੀ ਕਰੀ ਸੀ, ਉੱਥੇ ਟਰੈਕਟਰ ਫਸ ਗਿਆ। ਮਿੱਟੀ ਪੱਟ ਕੇ ਨਾ ਸੈਟਿੰਗ ਜੀ ਕਰੀ ਸੀ। ਜਾ ਕੇ ਪਹਿਲਾਂ ਬਾਈ ਦਾ ਟਰੈਕਟਰ ਕੱਢਦੇ ਆ, ਫਿਰ ਕਰਦਾ ਕੱਦੂ, ਫਿਰ ਜਾਵਾਂਗੇ ਘਰੇ।
ਬੜਾ ਵੀਰ ਦਾ johndeer ਜਾ ਕੇ ਕੱਢਦੇ ਆ, ਹੁਣ ਦੇਖੀਏ ਫਿਰ ਕੀ ਬਣਦੀ ਆ ਝੱਟ। ਆ ਕੀ ਕਰ ਲਿਆ ਪੰਚਾਇਤੇ ਤੁਹਾਨੇ?
ਪੰਚਾਇਤੇ ਗੜੀ ਪੱਟੀ ਵੀ ਆਵੇ।
ਚੱਲ ਦੇਖਦੇ ਆ ਬਾਈ। ਲੈ ਵੀ ਦੇਖੀਏ ਝੋਟੇ ਦਾ ਜ਼ੋਰ ਆਪਣੇ ਦਾ ਵੀ। ਚੱਲੀਏ, ਦੱਸ ਦੀ। ਲੈ ਕੱਢੋ, ਕੱਢਤੇ ਆ ਬਾਈ। ਕਿਹੜਾ ਝੋਟਾ। ਧੰਨਵਾਦ ਬਾਈ ਕਹਿੰਦਾ। ਕੋਈ ਨਹੀਂ ਕੋਈ ਨਹੀਂ, ਕਈ ਵਾਰ ਆਪਾਂ ਨੂੰ ਵੀ ਲੋੜ ਪੈ ਸਕਦੀ ਆ। ਆਹ ਖੇਤ ਚੋਂ ਨਾ ਮਿੱਟੀ ਬਾਈ ਨੇ ਚਕਾਈ ਲਿਆ ਚਾਰ ਚਾਰ ਕੁੰਗਲ। ਆਹ ਦੇ ਉੱਚਾ ਨਹੀਂ ਮੈਂ ਜਾਂਦਾ ਟਰੈਕਟਰ ਉੱਧਰ ਉੱਧਰ ਨੂੰ। ਜੈਕ ਜਾ ਬਣਿਆ ਵਾ ਹੁੰਦਾ, ਨਹੀਂ ਤਾਂ ਉੱਪਰ ਉੱਪਰ ਮਿੱਟੀ ਚ ਆਪਣੇ ਚੱਲੀ ਜਾਂਦੇ ਨੇ। ਜਾਂ ਮਿੱਟੀ ਐ ਪੱਟੀ ਪਟਾਈ ਹੁੰਦੀ ਆ ਨਾ, ਫਿਰ ਮਾੜਾ ਮੋਟਾ ਕਿਤੇ ਨਾ ਕਿਤੇ ਬੈਠਣ ਦਾ ਡਰ ਰਹਿੰਦਾ ਹੀ ਆ। ਲੈ ਬਾਈ ਵੀ ਲੱਗਾ ਕੱਦੂ ਕਰਨ। ਹੁਣ ਚੱਲੀਏ ਆਪਾਂ ਆਪਣੇ ਖੇਤ 'ਚ, ਦੇਖੀਏ ਕਰੀਏ ਜਾ ਕੇ ਕੱਦੂ। ਕੱਦੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ। ਮੈਂ ਨਾ ਆਪਣੇ ਆਹ ਜਿਹੜਾ ਕਿੱਲੇ 'ਚ ਹੁਣ ਪਾਣੀ ਲਾਇਆ, ਇਹ 'ਚ ਟਟੀਰੀ ਦੇ ਆਂਡੇ ਪਏ ਸੀ। ਮੈਂ ਇੱਕ ਵੀਡੀਓ ਦੇਖੀ ਸੀਗੀ ਵੀਰ ਦੀ, ਉਹਨਾਂ ਨੇ ਨਾ ਥੈਲੇ ਤੇ ਮਿੱਟੀ ਪਾ ਕੇ ਉੱਤੇ ਧਰਤੇ। ਪਹਿਲਾਂ ਮੈਂ ਆਲੇ ਦੁਆਲੇ ਵੱਟ ਬੰਨਣ ਦੀ ਸੋਚੀ, ਉਹਦੇ ਨਾਲ ਹੁੰਦਾ ਟਰੈਕਟਰ ਛੱਲਾਂ ਮਾਰਦਾ ਜਦੋਂ ਕੱਦੂ ਕਰਦੇ ਆ, ਉਹ ਫੇਰ ਹੜ ਹੁੜ ਜਾਂਦੇ ਨੇ। ਮੈਂ ਦਿਖਾ ਕੇ ਲਿਆਉਣਾ ਪਹਿਲਾਂ ਤੁਹਾਨੂੰ। ਆਪਾਂ ਬਾੜ ਲਿਆ ਸੀ ਖੇਤ 'ਚ ਜਿਹ 'ਚ ਪਾਣੀ ਲਾਇਆ, ਕੱਦੂ ਮੈਂ ਅਗਲੇ ਖੇਤ ਦਾ ਕਰਨਾ। ਤੁਹਾਨੂੰ ਮੈਂ ਉਹ ਦਿਖਾ ਕੇ ਲੈ ਕੇ ਆਉਣਾ ਵੀ ਕਿਵੇਂ ਧਰੇ ਨੇ। ਮੈਂ ਥੈਲੇ 'ਚ ਮਿੱਟੀ ਪਾ ਕੇ ਕਹੀ ਦਾ ਨਾ ਟੱਕ ਭਰ ਲਿਆ ਆਂਡਿਆਂ ਦਾ, ਟੱਕ ਭਰ ਕੇ ਚੱਕ ਕੇ ਉੱਧਰ ਧਰਤੇ। ਚੱਲਦੇ ਆ ਆਪਾਂ। ਟਟੀਰੀ ਵੀ ਨਹੀਂ ਨਾ ਮੂੰਹ ਨਹੀਂ ਲਾਉ ਮੂੰਹ, ਸੌਰੀ ਮੂੰਹ ਕਹਿ ਰਿਹਾ, ਟਟੀਰੀ ਵੀ ਨਹੀਂ ਬਹਿੰਦੀ ਨਹੀਂ ਹੈਗੀ, ਆਂਡਿਆਂ ਤੇ ਬੈਠਣੋਂ ਹਟ ਜਾਂਦੇ ਜੇ ਆਪਾਂ ਹੱਥ ਲਾਈਏ। ਤਾਂ ਕਰਕੇ ਹੱਥ ਨਹੀਂ ਲਾਇਆ ਮੈਂ, ਇੱਦਾਂ ਹੀ ਉਹਨਾਂ ਨੂੰ ਚੱਕਿਆ ਕਹੀ ਨਾਲ, ਚੱਕ ਕੇ ਫਿਰ ਉਹਦੇ ਤੇ ਧਰ ਕੇ ਆਇਆ ਥੈਲੇ ਤੇ। ਥੈਲੇ 'ਚ ਅੱਧਾ ਥੈਲਾ ਮਿੱਟੀ ਦਾ ਪਾ ਤਿਆ, ਹੁਣ ਉਹ ਤੇ ਛੱਲਾਂ ਨਹੀਂ ਵੱਜਣਗੀਆਂ। ਹੁਣ ਡਰ ਨਹੀਂ ਹੈਗਾ ਵੀ ਹੜਨਗੇ ਆਂਡੇ ਜਾਂ ਕਿੱਦਾਂ, ਬਚੇ ਰਹਿਣਗੇ। ਜੇ ਬੈਠ ਗਈ ਟਟੀਰੀ। ਦਿਖਾਉਣਾ ਤੁਹਾਨੂੰ ਉਹ ਤੇ ਜਾ ਕੇ। ਉਹ ਪਿਆ ਸਾਹਮਣੇ ਥੈਲਾ ਦੇਖੋ, ਆਹ ਖੇਤ 'ਚ ਪਾਣੀ ਲਾਇਆ ਹੁਣ। ਆਹ ਉਹ ਟਟੀਰੀ ਬੈਠੀ ਆ, ਤੁਹਾਨੂੰ ਦਿਖ ਰਹੀ ਹੋਣੀ, ਇਹ ਉਹ ਬੈਠੀ ਆ, ਅੱਖਾਂ ਚਮਕ ਰਹੀਆਂ ਨੇ। ਆਹ ਦੇਖੋ, ਆਹ ਪਏ ਨੇ ਆਂਡੇ। ਕਹੀ ਦਾ ਟੱਕ ਭਰਿਆ ਮੈਂ ਪੂਰਾ ਪੂਰਾ, ਉਵੇਂ ਹੀ ਇਹਦੇ ਪਰ ਧਰਤੇ ਅੱਧਾ ਥੈਲਾ, ਆਲੇ ਦੁਆਲੇ ਮਿੱਟੀ ਲਾਤੀ ਆਪਾਂ ਵੀ ਹੁਣ ਹੜਨ ਨਾ ਇਹ, ਬਚ ਜਾਣਗੇ ਇਹਦੇ ਨਾਲ। ਹੁਣ ਚੱਲਦਾ ਮੈਂ ਅੱਗੇ ਕੱਦੂ ਕਰੀਏ, ਫਿਰ ਘਰੇ ਜਾ ਕੇ ਰੋਟੀ ਪਾਣੀ ਖਾਂਦੇ ਆ।
ਹੁਣ ਖੋਲ੍ਹਣਾ ਫੱਟਾ ਜਾ, ਕਿਉਂਕਿ ਹਲੇ ਇੱਕ ਦੋ ਦਿਨ ਲੇਬਰ ਕਹਿੰਦੀ ਵੀ ਕੰਮ ਹੈਗਾ, ਜਿਨ੍ਹਾਂ ਦੇ ਪਹਿਲਾਂ ਲਾ ਰਹੇ ਨੇ ਉਹਨਾਂ ਦੇ ਲਾਉਣੀ ਆ। ਆ ਫੱਟਾ ਖੋਲ ਲੈਂਦੇ ਆਪਾਂ, ਪਿੰਨ ਜੇ ਉਰੇ ਧਰ ਲਈਏ, ਭਾਰੀ ਆ ਇਹ। ਮੈਂ ਤਾਂ ਕਦੇ ਵਰਤਿਆ ਨਹੀਂ ਹੈਗਾ ਬਾਈ, ਮੈਂ ਲਵਾ ਤਾਂ ਲਿਆ, ਮੈਨੂੰ ਚੌ ਤਾਂ ਬਸ ਐਂ ਤਾਂ ਵੀ ਫੱਟਾ ਲਵਾ ਕੇ ਹੈਰੋਂ ਦਾ ਲਵਾਵਾਂ, ਪਰ ਆਪਾਂ ਕਦੇ ਮੈਂ ਵਰਤਿਆ ਨਹੀਂ ਹੈਗਾ। ਜਿਵੇਂ ਸੁਹਾਗੇ ਦੇ ਤੌਰ ਤੇ ਵਰਤਦੇ ਆ ਇਹ, ਮੈਂ ਤਾਂ ਸੁਹਾਗਾ ਹੀ ਮਾਰਦਾ ਹੁੰਦਾ। ਪਰ ਹੁਣ ਜਿਹੜਾ ਮੈਂ ਇਹ ਮਾਰ ਰਿਹਾ, ਕਿਉਂਕਿ ਹੁਣ ਆਪਣਾ ਕੱਦੂ ਇੱਕ ਦੋ ਦਿਨ ਪਿਆ ਰਹਿਣਾ, ਫਿਰ ਇਹ ਜਿਹੜੀਆਂ ਵੱਟਾਂ ਪਾਉਂਦੀ ਆ ਹੈਰੋਂ ਗੱਬੇ ਨੂੰ ਵੱਟ ਜੀ ਪਾਉਂਦੀ ਆ, ਨਹੀਂ ਉਹਦੇ ਹਵਾ ਲੱਗੀ ਜਾਂਦੀ ਉਹਦੇ ਥਾਈਂ। ਹੁਣ ਆਪਾਂ ਸੁਹਾਗਾ, ਇਹ ਸੁਹਾਗੇ ਵਾਲਾ ਕੰਮ ਕਰ ਦੂਗੀ ਸੱਚ, ਹੁਣ ਲੋੜ ਨਹੀਂ ਹੈਗੀ, ਦਿੱਕਤ ਨਹੀਂ ਆਊਗੀ ਕੋਈ ਆਪਾਂ ਨੂੰ। ਲਓ ਜੀ, ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ, ਮਾਲਕਾ ਕਰਿਓ ਕਿਰਪਾ। ਪਰਮਾਤਮਾ ਦਾ ਨਾਮ ਲੈ ਕੇ ਸ਼ੁਰੂ ਕਰੀਏ ਕੰਮਕਾਰ। ਲਓ ਜੀ, ਹੁਣ ਮੈਂ ਕਰਦਾ ਕੱਦੂ, ਫੇਰ ਮਿਲਦੇ ਹਾਂ ਹੁਣ ਘਰੇ ਜਾ ਕੇ। ਕੱਦੂ ਦਾ ਆਪਣਾ ਨਿਬੜ ਗਿਆ, ਹੁਣ ਚੱਲਿਆ ਮੈਂ ਘਰੇ। ਅੱਧੇ ਘੰਟੇ 'ਚ ਕੱਦੂ ਹੋ ਗਿਆ ਡੇਢ ਕਿੱਲੇ ਦਾ, ਘਰੇ ਜਾ ਕੇ ਮਿਲਦੇ ਹਾਂ ਹੁਣ। ਕੱਦੂ ਕਰਕੇ ਪਹੁੰਚ ਗਿਆ ਮੈਂ ਘਰੇ। ਹੁਣ ਪਹਿਲਾਂ ਖਾਊਂਗਾ ਰੋਟੀ, ਫੇਰ ਮਰਗਾਟ ਖੋਲੂੰਗਾ ਟਰੈਕਟਰ ਦੇ। ਹੁਣ ਤਾਂ ਮੈਂ ਕਰਿਆ ਐਵੇਂ ਕੱਦੂ, ਮਰਗਾਟ ਖੋਲ੍ਹਣੇ ਆ, ਕਿਉਂਕਿ ਸਵੇਰੇ ਮੈਂ ਪੰਜ ਵਜੇ ਫੇਰ ਕੱਦੂ ਕਰਨ ਜਾਣਾ। ਉਹ ਆਪਣਾ ਡੇਢ ਕਿੱਲਾ ਭਰਿਆ ਹੋਊਗਾ, ਇੱਕ ਬਿੱਕਰ ਚਾਚੇ ਦਾ, ਜੰਟ ਦਾ, ਤਿੰਨ ਜਣਿਆਂ ਦਾ ਕੱਦੂ ਆਪਣਾ। ਸਵੇਰੇ ਪੰਜ ਕੁ ਵਜੇ ਦੇਖਦਾ, ਪੰਜ ਜਾਂ ਉਹ ਤੋਂ ਪਹਿਲਾਂ ਜਿਵੇਂ ਵੀ ਹੋਊਗਾ ਜਾਊਂਗਾ। ਰੋਟੀ ਖਾ ਕੇ ਪਹਿਲਾਂ ਮਰਗਾਟ ਖੋਲ੍ਹਦਾ। ਅਤੇ ਬਾਕੀ ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।